ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਹੀਰੋ ਖੁਰਦ, ਜ਼ਿਲਾ ਮਾਨਸਾ ਦੇ ਵਿੱਚ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਤੇ ਤਾਰ ਤੂਰ ਆਪਾਂ ਨੇ ਪਹਿਲੀ ਦੇੜ ਲਈ ਸੀਗੀ ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਈਏ। ਆ ਰਿਹਾ ਜੀ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਵੀ ਇੱਕ ਸੌ ਸੱਠ ਫੁੱਟ ਤੋਂ ਅੱਗੇ ਮੋਟਰ ਨਹੀਂ ਜਾ ਰਹੀ ਹੈਗੀ। ਤੇ ਆਪਣਾ ਕੈਮਰਾ ਤੇ ਆਪਣਾ ਕੈਮਰਾਮੈਨ ਰੈਡੀ ਨੇ ਦੋਨੇ, ਤੇ ਹੁਣ ਆਪਾਂ ਕੈਮਰਾ ਪਾ ਕੇ ਚੈੱਕ ਕਰਦੇ ਹਾਂ ਬੋਰ ਦੇ ਵਿੱਚ ਕੀ ਪ੍ਰੋਬਲਮ ਆ ਗਈ।
ਲਓ ਜੀ, ਲਓ ਬਈ।
ਇੱਕ ਸੌ ਸੱਠ ਤੇ ਅੜਦੀ ਬਾਈ।
ਹਾਂਜੀ ਹਾਂਜੀ, ਜਿਹੜੀ ਇੱਕ ਸੌ ਸੱਤਰ ਤੇ ਅੱਸੀ ਫੁੱਟ ਵਾਲੀ ਡਰਾਈਵਲੀ ਆ, ਉਹ ਪੂਰੇ ਟਾਈਟ ਜਾਂਦੀਆਂ ਨੇ। ਇੱਧਰ ਕਰਨਾ ਤਾਰ ਵਾਲੀ।
ਜਦੋਂ ਬਾਈ ਦੀ
ਪਾਣੀ ਪੂਣੀ ਤਾਂ ਨਹੀਂ ਆਉਂਦਾ ਬਾਈ ਉਰੇ?
ਪਾਣੀ ਆਉਂਦਾ ਬਈ, ਹਾਂ। ਹੁਣ ਤਾਂ ਦੋ ਸਾਲ ਹੋ ਗਏ ਆਇਆ ਨਹੀਂ ਪਾਣੀ ਵੀ।
ਲਵੇ ਬੋਰ ਚ ਪਾਣੀ ਪੂਣੀ ਛੱਡੇ ਤੇ ਕਿਸੇ ਚ?
ਹੋਰ ਛੱਡਿਆ ਦੀ ਉਹ ਚ ਪਾਣੀ।
ਦੋ ਸੌ ਸੱਠ ਵਾਲੀ ਆ।
ਪਹਿਲਾਂ ਕੱਢਦੇ ਰਹੇ ਨੇ, ਉਹ ਟੁੱਟਿਆ ਹੋਇਆ ਬੋਰ ਆ ਪਹਿਲਾਂ।
ਇਹ ਤੇ ਇੱਕ ਸੌ ਸੱਠ ਤੇ ਡੇਢ ਸੌ ਵਾਲਾ।
ਹਾਂ।
ਉਹਦੀ ਕਰਿਆ ਕੰਮ ਇਹ। ਰੇਤਾ ਰੁੱਤਾ ਤਾਂ ਨਹੀਂ ਮਾਰਦਾ ਤੀ?
ਨਾ ਬਈ, ਇਹ ਤਾਂ ਨਹੀਂ ਮਾਰਦਾ।
ਕਿੰਨਾ ਹੋ ਗਿਆ?
ਡੇਢ ਸੌ ਦੇ ਲਗਭਗ।
ਆਈ ਤਾਂ ਪੂਰੇ ਡੇਢ ਸੌ ਆ ਗਿਆ ਬਾਈ। ਆ ਉਰੇ ਆ ਕੀ।
ਇਹ ਹੋ ਗਿਆ ਤੇਰਾ ਇੱਕ ਸੌ ਅਠਾਈ ਫੁੱਟ। ਥੋੜ੍ਹਾ ਛੱਡ ਦੇ ਅੰਦਰ ਤਾਰ।
ਚੱਲ।
ਇੱਕ ਸੌ ਸੱਠ ਕੁ ਤੋਂ ਹੌਲੀ ਚੱਲੀ, ਡੇਢ ਸੌ ਦੀ ਚੱਲੀ ਨਾ। ਹੂੰ, ਮੈਂ ਹੌਲੀ ਚੱਲੀ ਰਾ, ਹੌਲੀ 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 ਉੱਪਰ। ਬਸ ਕਿੰਨਾ ਹੋ ਗਿਆ ਉਰੇ? ਇੱਕ ਸੌ ਚੁਰੰਜਾ ਤੋਂ ਸਟਾਰਟ ਬਈ, ਥੋੜਾ ਜਿਹਾ ਪੈ ਜਾ ਇਹ। ਹੌਲੀ ਹੌਲੀ ਚੱਲ ਚੱਲ। ਇੱਥੇ ਮੋਟਰ ਕੱਸ ਕੱਸ ਕੇ ਹੋ ਹੁੰਦੀ ਉਰੇ। ਹੌਲੀ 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 ਉੱਪਰ ਕਰ ਕਰ, ਚੱਲ ਉੱਪਰ ਕਰ। ਤਿੰਨ ਕਿ ਚਾਰ ਆ ਬਈ?
ਤਿੰਨ ਬਈ।
ਤਿੰਨ ਇੰਚੀ ਆ ਬਾਈ।
ਪਲਾਸਟਿਕ ਵਾਲੀ
ਦੂਜੀ ਆ।
ਕੱਢਦੀ ਆ ਇੱਕ ਤਾਂ ਤੇ ਉਰੇ ਇਹਦਾ ਪਤਾ ਪੂਰਾ ਹੋਇਆ।
ਹੂੰ।
ਉੱਪਰ ਉੱਪਰ ਹੌਲੀ ਕਰ, ਚੱਲ ਉੱਪਰ ਆ, ਥੱਲੇ।
ਹਾਂਜੀ। ਠੀਕ ਹੈ। ਓਕੇ ਜੀ। ਲਵਾ ਦਾਂਗੇ। ਹੋ ਸਕਦਾ ਮੋਟਰ ਨਾਲ ਫਿਰ ਅਗਲੀ।
ਚੱਲ ਉੱਪਰ ਕਰੀ।
ਕੋਈ ਨਾ, ਕੋਈ ਨਾ।
ਕਰ
ਓਕੇ।
ਹੋਰ ਕਰ।
ਕੋਈ ਗੱਲ ਨੀ।
ਹੋਰ ਕਰ, ਹੋਰ ਕਰ।
ਚਾਰ ਚਾਰ ਕਿੰਨਾ? ਚੱਲ ਹੌਲੀ ਹੌਲੀ। ਆ ਚਿੱਟਾ ਜਿਹਾ ਕਸ ਕੇ ਹੌਲੀ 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 ਚੱਲ। ਪਾਣੀ ਲੈ ਬਈ।
ਹਾਂ, ਪਾਣੀ ਖੁੱਲ੍ਹਾ।
ਪੂਰੀ ਪੂਰੀ ਉਸ ਚੱਕੀ ਜਾਂਦੀ
ਨਾ ਜਾਂਦੀ ਹੈ, ਖਿੱਚ ਤਾੜਨ ਨਾਲ ਫੇਰ ਕੇ ਕੱਢਣ ਚ।
ਗੇੜਾ ਦੇ। ਡਰਾਈਵਿੰਗ ਡੂਬ ਨਹੀਂ ਜਮਾ।
ਡਰਾਈਵਰ ਨਹੀਂ ਨੇ, ਹਾਂ, ਡਰਾਈਵਰੀ।
ਹੂੰ।
ਚੱਲ ਰਹੇ।
ਕੈਵਿਟੀ।
ਦਸ ਮਿੰਟ
ਦੋ ਪੈ
ਦੋ ਮਿੰਟ।
ਇੱਕ ਕਿੰਨੀ ਕੁ ਥੱਲੇ ਅੱਸੀ ਤੇ ਚੱਲਦੀ।
ਹਾਂ, ਸੀ।
ਥੱਲੇ ਟਾਈਟ ਆਏ ਨੇ ਗੇੜੇ ਕੇ।
ਪੂਰੇ ਫੁੱਲ ਬਾਈ।
ਹੂੰ।
ਫਿਰ ਉਹ ਫਸੀ ਜਾਂਦੀ, ਪਲੇਟ ਜਾਂਦੀਆਂ ਨੇ, ਉਹਦੀ ਨਿਕਲ ਗਈ ਜਾਂ ਮੋਟਰ ਦੀ ਫਿਰ ਉਹ ਹੁੰਦੀ।
ਇੱਕ ਤਾਂ ਥੋ ਮਤਲਬ ਮੋਟਰ ਖਿੱਚੀ ਆ, ਉਦੋਂ ਇੰਜਣ ਤੇ ਖਿੱਚਣ ਲੱਗੇ, ਜ਼ੋਰ ਵੀ ਬੜਾ ਲਵਾਤਾ, ਫਸਾ ਕੇ ਖੜਾ ਦੀ ਦਿਸਤਾ।
ਮੋਟਰ ਟਰੈਕਟਰ ਦਾ ਕੁਛ ਹੈ ਨਹੀਂਗਾ ਹੋਰ ਜਾਂ ਕੋਈ।
ਚਲ ਟੁੱਟੇ ਟੁੱਟੇ ਦੀ ਹੁੰਦਾ ਬਈ
ਨਾ ਟੁੱਟੇ ਟਰੈਕਟਰ ਤਾਂ ਹੈ ਨਹੀਂ। ਤਾਰ ਤੂਰ ਤਾਂ ਨਹੀਂ ਵੱਢੀ ਜਾਂਦੀ?
ਨਾ ਬਈ, ਤਾਂ ਦੂਰ ਵੀ ਕੋਈ ਨਹੀਂ ਵੱਡੀ ਵੀ।
ਪੰਪ ਕੋਲੋਂ ਆ ਮਾੜੀ ਜਿਹੀ ਬਸ, ਇਹ ਆ ਪੰਪ ਜ਼ਿਆਦਾ ਫਸਿਆ ਹੋਇਆ ਤਾਂ।
ਹੌਲੀ ਹੌਲੀ ਉੱਪਰ ਕਰ। ਕਿੰਨਾ ਹੋ ਗਿਆ? ਕਿੰਨਾ ਉਰੇ? ਥੱਲੇ ਚੱਲ। ਕਿੰਨਾ ਉਰੇ?
ਗੱਲੀ ਸ਼ੁਰੂ ਹੋ ਗਿਆ ਹੁਣ।
ਹਾਂ ਜੀ, ਚੱਲ ਬਾਈ ਜਾਣ ਦੇ।
ਆ ਨੱਬੇ ਫੋਨ ਆਈ ਤੇ ਨੱਬੇ ਚਾਰ ਸਤਾਰਾਂ ਨੰਬਰ ਤੇ।
ਮਾਰ ਕਿੰਨਾ
ਅਠਾਨਵੇਂ।
ਛੇ ਸੌ ਅਠਾਨਵੇਂ ਜੀ।
ਬਾਅਦ ਚ ਕਰਦੇ ਆ ਯਾਰ।
ਸੱਲ ਦਾ ਜਮਾ ਸਾਫ ਲੱਗਦਾ, ਉਹਦਾ ਘੱਟ ਲੱਗਦਾ ਬੋਰ ਦਾ। ਹੋਰ
ਗਾਂਦਾ ਬਈ ਉਹ ਚ ਬੋਰ ਚੱਲੇ ਚੌਵੀ ਘੰਟੇ ਬਾਅਦ ਹੁੰਦਾ ਚੈੱਕ ਹੁੰਦਾ।
ਬੋਰ ਦਾ ਤਾਂ ਬਾਈਆਂ ਨਹੀਂ ਪਤਾ ਵੱਧ ਲੱਗਦਾ, ਉਹ ਬੋਰ ਦਾ ਪਤਾ ਤਾਂ ਬਾਈਆਂ ਨਹੀਂ ਪਤਾ ਲੱਗਦਾ, ਸੱਲ ਦਾ ਭੈਣ ਆਪਾਂ ਨੂੰ ਵੀ ਪ੍ਰੋਪਰ ਦੀਂਦਾ ਨਾ।
ਸੀੜੇ ਬੜੇ ਨੇ ਚ ਤਾਂ ਜਾ ਕੇ ਸਾਡੇ ਮਾੜਾ ਉੱਪਰ ਖੜ ਗਿਆ। ਜਾਣ ਦੇ ਤੈਨੂੰ ਸੀੜੇ ਨੇ ਚ ਬਰੀਕ ਜਿਹਾ ਰੇਤਾ ਮਾਰਦਾ ਹੋਣਾ ਇਹਨਾਂ।
ਹਾਂ, ਮਾੜਾ ਜਿਹਾ ਮਾਰਦਾ ਬਾਈ ਰੇਤਾ ਚਲਾਉਣ ਜੇ ਵੇਲੇ।
ਜਾਣ ਦੇ।
ਇੱਕ ਇਹ ਰੇਤੇ ਵਾਲਾ ਜੁਗਾੜ ਬਈ ਤੁਸੀਂ ਵੀ ਲਾਉਣੇ ਹੋ, ਜਿਹੜੇ ਬੋਰ ਰੇਤਾ ਮਾਰਦੇ ਉਹਨਾਂ ਨੂੰ ਹਟਾਉਣਾ ਹੋਵੇ ਜੀ।
ਕਿਵੇਂ ਬਈ? ਬਸ ਬਸ ਬਸ।
ਬਸ ਇਹ ਵੀ
ਕੀ ਪਾ ਦੀ ਗੋਲੀਆਂ ਪਾਈ ਨੇ, ਕੀ ਪਾਇਆ ਚ?
ਨਾ ਉੱਪਰ ਪਾਈਪ ਜਾਂ ਡੇਕ ਕੇ ਗਏ ਨੇ, ਪਤਾ ਨਹੀਂ ਕੀ ਡੇਕ ਕੇ ਗਏ ਨੇ, ਉਹ ਰੇਤਾ ਨਹੀਂ ਮਾਰਿਆ ਬੋਰ ਨੇ, ਮੁੰਡਾ ਕੰਮ
ਉੱਪਰ ਕਰੀ ਮਾੜਾ ਜਿਹਾ।
ਥੋੜੀ ਜਿਹੀ ਬਾਜਰੀ ਪੱਕ ਗਏ ਤੇ।
ਪੱਕਾ ਦੀ।
ਇਹ ਚ
ਨਾ ਉਹ ਉਹ ਦੂਜੀ ਬੋਰ ਚ ਬਈ, ਉਹ ਜਿਹੜੀ ਮੋਟਰ ਕੱਢੀ ਜਾਂਦੀ।
ਕਿੰਨਾ ਹੋ ਗਿਆ?
ਦੋ ਸੌ ਨੱਬੇ।
ਤੀਹ ਫੁੱਟ ਸੱਲ ਹੈ ਬਸ।
ਕਰ ਦੇ।
ਮਲ ਚ ਪਾ ਟੁੱਟਾ ਤਾਂ ਕੁਛ ਨਹੀਂ ਤਾਂ ਮੋਟਰ ਉਹ ਕਰ ਦਿਓ। ਮੋਟਰ ਪਤਾ ਜਿਹੜਾ ਇਹਦੀ ਪਾ।
ਸੋ ਹਾਂਜੀ, ਲੋ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕਰਦੇ ਆ ਫਿਰ ਮਿਸਤਰੀ ਨਾਲ ਗੱਲਬਾਤ ਵੀ ਕੀ ਸੋਲੂਸ਼ਨ ਆ ਬੋਰ ਦਾ ਇਹਦਾ।
ਅਸੀਂ ਪਹੁੰਚੇ ਤੀ ਅੱਜ ਹੀਰੋ ਜੀ ਇੱਥੇ ਆਪਣਾ ਬੋਰ ਤੀ ਇਹ ਆਪਣਾ, ਇਹਦੇ ਵਿੱਚ ਮੋਟਰ ਨਹੀਂ ਅੱਗੇ ਜਾਂਦੀ ਤੀ ਮੋਟਰਾਂ ਤੇ ਉਹਦੇ ਕਾਰਨ ਆਪਾਂ ਨੂੰ ਬਾਈ ਨੇ ਸੰਪਰਕ ਕਰਿਆ।
ਹਾਂਜੀ।
ਉਰੇ ਪਾਣੀ ਹੈ, ਮੰਨ ਲਓ ਆਉਂਦਾ ਹੈਗਾ, ਉਰੇ ਡਾਫ ਲੱਗਦੀ ਹੈ ਪਾਣੀ ਦੀ ਤੇ ਲਵੇ ਬੋਰ ਚ ਪਾਏ ਦੀ ਡੇਢ ਸੌ ਵਾਲੇ ਟੁੱਟੇ ਹੋਏ ਬੋਰ ਚ ਪਾਣੀ ਛੱਡਦੇ ਨੇ ਬਾਈ।
ਠੀਕ ਹੈ ਜੀ।
ਉਹਦੇ ਕਾਰਨ ਇਹਨੂੰ ਧੱਕ ਵੱਜ ਗਈ ਥੱਲੋਂ ਬੋਰ ਨੂੰ।
ਠੀਕ ਹੈ ਜੀ।
ਧੱਕ ਮਾਰਨ ਕਾਰਨ ਇਹ ਮੋਟਰ ਜਿਹੜੀ ਹੁਣ ਮੋਟਰ ਡਾਈ ਦੀ, ਜਿਵੇਂ ਆਹ ਮੋਟਰ ਹੈਗੀ ਹੈ ਆਪਣੀ ਸਾਢੇ ਸੱਤ ਇੰਚੀ ਦਾ ਮੋਟਰ ਦਾ, ਉਹ ਥੱਲੇ ਨਹੀਂ ਜਾਂਦੀ ਹੈਗੀ।
ਠੀਕ ਹੈ ਜੀ।
ਮੰਨ ਲਓ ਇਹ ਇੱਕ ਸੌ ਇੱਕ ਸੌ ਚੌਂਹਠ ਫੁੱਟ, ਇੱਕ ਸੌ ਚੁਰੰਜਾ ਫੁੱਟ ਤੋਂ ਲੈ ਕੇ ਇੱਕ ਸੌ ਪੈਂਹਠ ਤੱਕ ਪੂਰੀ ਫਾਸੀ ਮੋਟਰ ਜਾਂਦੀ, ਫਾਸਮੀ ਨਿਕਲਦੀ ਹੈ। ਬਾਈ ਨੂੰ ਸ਼ੱਕ ਦੀ ਵੀ ਕਿਤੇ ਬੋਰ ਨਾ ਟੁੱਟ ਜਾਵੇ, ਇਸ ਕਾਰਨ ਬਾਈਆਂ ਨੇ ਆਪਾਂ ਨੇ ਸੰਪਰਕ ਕਰਿਆ ਤੇ ਬੋਰ ਚੈੱਕ ਕਰਵਾਇਆ ਵੀ ਇਹ ਸਾਰਾ ਬੋਰ ਚੈੱਕ ਕਰਕੇ ਦੱਸੋ ਵੀ ਆਪਣਾ ਕਿਵੇਂ ਅਸੀਂ ਮੋਟਰ ਵੀ ਪਤਲੇ ਡਾਈ ਦੀ ਪਾ ਲਈਏ। ਤੇ ਹੁਣ ਆਪਾਂ ਹੀ ਦੱਸਤਾ ਵੀ ਪਤਲੇ ਡਾਈ ਦੀ ਮੋਟਰ ਪਾ ਲਓ ਇਹਦੇ ਵਿੱਚ ਬੋਰ 'ਚ ਜੀ।
ਹਾਂਜੀ।
ਤੇ ਬਾਕੀ ਬੋਰ ਸਾਰਾ ਸਹੀ ਹੈ ਜੀ।
ਠੀਕ ਹੈ।
ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡਾ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ ਜੀ।
ਧੰਨਵਾਦ ਜੀ।
ਠੀਕ ਹੈ।